ਸਿਹਤ ਮੰਤਰੀ ਪੰਜਾਬ ਸਰਕਾਰ ਅਤੇ ਸਿਵਲ ਸਰਜਨ ਅੰਮ੍ਰਿਤਸਰ ਦੇ ਸਾਫ਼ ਹੁਕਮਾਂ ਅਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸ਼ਹਿਰੀ ਮੁੱਢਲਾ ਸਿਹਤ ਕੇਂਦਰ ਰਾਮਬਾਗ ਅੰਮ੍ਰਿਤਸਰ ਵੱਲੋਂ ਰਾਮਬਾਗ ਵਿੱਚ ਪੁਲਿਸ ਥਾਣਾ ਏ ਡਿਵੀਜ਼ਨ ਵਿੱਚ ਡੇਂਗੂ ਵਿਰੁੱਧ ਵਿਸ਼ੇਸ਼ ਜਾਗਰੂਕਤਾ ਅਤੇ ਲਾਰਵਾ ਨਾਸ ਮੁਹਿੰਮ ਚਲਾਈ ਗਈ। ਇਹ ਮੁਹਿੰਮ ਮੈਡੀਕਲ ਅਫਸਰ ਇੰਚਾਰਜ ਡਾ. ਮਨਿੰਦਰ ਸਿੰਘ ਦੀ ਅਗਵਾਈ ਹੇਠ ਚਲਾਈ ਗਈ, ਜਿਸ ਵਿੱਚ ਮਲਟੀਪਰਪਜ਼ ਹੈਲਥ ਵਰਕਰ ਹਰਜਿੰਦਰਪਾਲ, ਸੁਰਜੀਤ ਸਿੰਘ, ਆSHA ਵਰਕਰ ਲਵਲੀਨ, ਲਲਿਤਾ, ਮੈਲ ਟੈਕਨੀਕਲ ਵਰਕਰ ਰੋਹਿਤ ਸ਼ਰਮਾ, ਜਗਰੂਪ ਸਿੰਘ, ਪਰਮ ਅਤੇ ਸਪਰੇਅ ਟੀਮ ਨੇ ਭਾਗ ਲਿਆ। ਮੁਹਿੰਮ ਦੌਰਾਨ ਪੁਲਿਸ ਥਾਣੇ ਦੇ ਅੰਦਰੂਨੀ ਅਤੇ ਬਾਹਰੀ ਹਿੱਸਿਆਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ ਕੁਝ ਕੂਲਰਾਂ ਅਤੇ ਗਮਲਿਆਂ ਵਿੱਚ ਡੇਂਗੂ ਮੱਛਰ ਦੇ ਲਾਰਵਾ ਪਾਏ ਗਏ।
ਅੱਜ ਅਸੀਂ ਥਾਣਾ ਰਾਮਬਾਗ ਨੂੰ ਡੇਂਗੂ ਡੇ ਦੇ ਤਹਿਤ ਚੈੱਕ ਕੀਤਾ ਆ, ਜਿੱਦਾਂ ਸਿਹਤ ਮੰਤਰੀ ਸਾਹਿਬ ਤੇ ਸਿਵਲ ਸਰਜਨ ਅੰਮ੍ਰਿਤਸਰ ਜੀ ਦੇ ਹੁਕਮਾਂ ਦੇ ਅਨੁਸਾਰ ਅਸੀਂ ਅੱਜ ਥਾਣਾ ਰਾਮਬਾਗ ਦੇ ਵਿੱਚ ਜਿਹੜੇ ਕੂਲਰਸ ਨੇ ਅਤੇ ਹੋਰ ਜਿਹੜਾ ਪਾਣੀ ਇਕੱਠਾ ਹੋਇਆ, ਉਹਨਾਂ ਨੂੰ ਉਹਦੇ ਬਾਰੇ ਜਾਗਰੂਕ ਕੀਤੀ ਆ ਕਿ ਕਿਵੇਂ ਅਸੀਂ ਮੱਛਰ ਤੋਂ ਬਚਾਅ ਕਰ ਸਕਦੇ ਹਾਂ ਅਤੇ ਨਾਲ ਅਸੀਂ ਡੇਂਗੂ ਦੇ ਅਗੇਂਸਟ ਜਿਹੜੀ ਲਾਰਵੀਸਾਈਡਲ ਕੈਮੀਕਲ ਹੁੰਦਾ, ਉਹਦੀ ਸਪਰੇਅ ਕਰਵਾਈ ਹੈ। ਤੇ ਕੁਝ ਜਗ੍ਹਾ ਤੇ ਸਾਨੂੰ ਕੁਝ ਲਾਰਵੇ ਮਿਲੇ ਨੇ, ਜਿਨ੍ਹਾਂ ਦੀ ਜਾਣਕਾਰੀ ਅਸੀਂ ਥਾਣਾ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਅੱਗੇ ਤੋਂ ਜਾਗਰੂਕ ਰਹਿਣ ਲਈ ਸਮਝਾਇਆ ਗਿਆ ਹੈ, ਤਾਂ ਜੋ ਸਿਹਤ ਵਿਭਾਗ ਦੀ ਜਿਹੜੀ ਇਹ ਮੁਹਿੰਮ ਆ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਹਦੇ ਤਹਿਤ ਸਫਾਈ ਅਤੇ ਮੱਛਰ ਤੋਂ ਬਚਾਅ ਕੀਤਾ ਜਾਵੇ, ਤਾਂ ਜੋ ਡੇਂਗੂ ਦੇ ਮਰੀਜ਼ ਜਿਹੜੀ ਉਹਨਾਂ ਦੀ ਗਿਣਤੀ ਘੱਟ ਸਕੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਅਸੀਂ ਸਾਰੇ ਇਸ ਚੀਜ਼ ਦੇ ਨਾਲ, ਇਸ ਮੁਹਿੰਮ ਦੇ ਅਗੇਂਸਟ ਦੇ ਨਾਲ ਰਲ ਕੇ ਆਪਾਂ ਪੂਰੀ ਸਫਾਈ ਦਾ ਧਿਆਨ ਰੱਖੀਏ ਤੇ ਹਰ ਸ਼ੁੱਕਰਵਾਰ ਆਪਣੇ ਘਰਾਂ 'ਚ ਵੀ ਜੇ ਪਾਣੀ ਇਕੱਠਾ ਹੁੰਦਾ ਹੈ, ਟਾਇਰ, ਟਿਊਬ ਕਿਤੇ ਵੀ ਕੋਠੇ ਤੇ, ਛੱਤ ਤੇ, ਕੂਲਰਾਂ 'ਚ, ਤੇ ਉਹਨੂੰ ਅਸੀਂ ਸਾਫ਼ ਕਰੀਏ।